ਆਇਓ ਆਇਓ।
ਨਹੀਂ, ਇਹ ਨਹੀਂ ਹੈਗਾ, ਉਹ ਤਾਂ ਬੜਾ ਵੱਡਾ ਸੱਪ ਹੈ।
ਨਹੀਂ ਵੀਰੋ, ਸਤਿ ਸ਼੍ਰੀ ਅਕਾਲ। ਵੀਰੇ, ਇੱਕ ਰੈਸਕਿਊ ਵਾਸਤੇ ਆਏ ਹਾਂ ਜੀ, ਇੱਕ ਸਨੇਕ ਹੈ ਅੰਦਰ ਤੇ ਆਪਾਂ ਜਾ ਕੇ ਲੱਭਦੇ ਹਾਂ ਜਾ ਕੇ ਹੁਣੇ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਭਾਈ ਦੇਖੇ ਨੂੰ ਜੀ?
ਮਿੰਟ ਤੋਂ ਪਹਿਲਾਂ ਦਾ।
ਦਸ ਮਿੰਟ ਪਹਿਲਾਂ ਹੀ ਦੇਖਿਆ ਆਪਾਂ।
ਦਸ ਦਸ ਪੰਦਰਾਂ ਮਿੰਟ ਹੋ ਗਏ ਜੀ। ਠੀਕ ਹੈ ਜੀ।
ਹਾਂ,
ਹੁਣ ਆਪਾਂ ਸਨੇਕ ਨੂੰ ਲੱਭਦੇ ਹਾਂ ਜਾ ਕੇ ਜੀ। ਤੇ
ਤੇ ਯਾਰ ਬਾਹਰ ਨਿਕਲ ਗਿਆ, ਬਾਹਰ ਨਿਕਲ ਗਿਆ।
ਕੋਈ ਗੱਲ ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਨਹੀਂ।
ਫੜ ਲੈਣਾ।
ਮੈਂ ਤੈਨੂੰ ਤੁਹਾਨੂੰ ਕਹਿ ਰਿਹਾ ਵੀ ਇੱਥੇ ਹੀ ਆ।
ਆਹ ਦੇਖੋ ਜੀ, ਬਾਬਾ ਜੀ ਨੇ ਸੱਪ ਫੜਿਆ।
ਸਹੀ ਗੱਲ ਆ ਬਾਬਾ ਜੀ।
ਆਹ ਦੇਖੋ, ਇਹ ਘਰ ਦੇ ਬਾਥਰੂਮ ਦੇ ਵਿੱਚ ਆ ਗਿਆ ਸੀਗਾ ਸੱਪ ਇਹ। ਇਹ ਬਾਬਾ ਜੀ ਨੇ ਫੜਿਆ, ਦੇਖੋ ਜੀ।
ਲੋ ਜੀ, ਇਹ ਕਿੰਨੇ ਟਾਈਮ ਕਰ ਲਿਆ ਭਾਜੀ?
ਬਾਹਰ ਲੈ ਆਓ ਬਾਹਰ ਬਸ।
ਦੋ ਮਿੰਟ ਜੀ।
ਦੋ ਤਿੰਨ ਮਿੰਟ ਇਹਦੇ।
ਆਹ ਦੇਖੋ ਜੀ, ਬਾਬਾ ਜੀ ਨੇ ਦੋ ਮਿੰਟ 'ਚ ਫੜਿਆ ਜੀ।
ਸੱਪ ਹੀ ਹੋਰ ਕੀ ਹੈ?
ਦੇਖੋ ਜੀ, ਇਹ ਸੱਪ ਫੜਿਆ ਜੀ ਬਾਬਾ ਜੀ ਨੇ।
ਉਹ ਨੀ ਗਾ, ਉਹੀ ਹੈ ਸੇਮ ਆ।
ਆਹ ਦੇਖੋ, ਵਾਈਟ ਕਰਦਾ ਮੈਂ, ਦਿਖਾਓ ਜੀ।
ਦੇਖ ਬਾਹਰ ਨਿਕਲ ਕੇ ਦੇਖ, ਫੜਿਆ ਯਾਰ, ਫੜਿਆ ਹੋਇਆ ਵਾ ਬਾਬੇ ਨੇ ਦੇਖ।
ਹਾਂਜੀ, ਆਹ ਦੇਖੋ ਜੀ, ਬਾਬਾ ਜੀ ਨੇ ਫੜਿਆ ਸੱਪ।
ਕੋਈ ਗੱਲ, don't worry, ਤੁਸੀਂ ਆ ਜਾਓ, ਕੋਈ ਨਾ, ਆਇਓ ਆਇਓ।
ਨਹੀਂ, ਇਹ ਨਹੀਂ ਹੈਗਾ, ਉਹ ਤਾਂ ਬੜਾ ਵੱਡਾ ਸੱਪ ਹੈ।
ਨਹੀਂ, ਵੱਡਾ ਨਹੀਂ ਹੈਗਾ ਜੀ, ਵੱਡਾ ਸੱਪ ਨਹੀਂ ਹੈਗਾ।
ਅੰਕਲ, ਸੱਚੀ ਝੂਠ ਨਹੀਂ।
ਤੁਸੀਂ ਤੁਹਾਨੂੰ ਗਲਤ ਫਹਿਮੀ ਹੋਈ ਹੈ, ਸੱਪ ਹੈ ਇਹ। ਤੁਹਾਨੂੰ ਮੈਂ ਐਡਵਾਂਸ ਦੱਸਤਾ ਪਹਿਲਾਂ ਸੱਪ ਕਿਹੜਾ ਜੀ ਮੈਨੂੰ।
ਯਾਰ ਇਹ ਨਹੀਂ,
ਇਹ ਹੈਗਾ ਜੀ ਕਾਮਨ ਉਸਨੇ ਜੋ ਸਾਡੇ ਕਾਮਨ ਸਾਡੇ ਘਰਾਂ 'ਚ ਮਿਲ ਜਾਂਦਾ ਜੀ। ਇਹ ਇੱਕ ਛਿਪਕਲੀਆਂ ਦੇ ਨਿੱਕੇ ਨਿੱਕੇ ਬੱਚੇ ਹੋ ਕੇ ਉਹ ਖਾਂਦਾ ਜੀ ਇਹ, ਠੀਕ ਹੈ ਜੀ।
ਇਹਨੂੰ ਕਿਵੇਂ ਫੜਿਆ ਅੰਕਲ ਨੇ?
ਤੇ ਹੁਣ ਆਪਾਂ ਜਾ ਕੇ ਇਹਨੂੰ ਜੰਗਲ ਜਾ ਕੇ ਆਪਾਂ ਰਿਲੀਜ਼ ਕਰ ਦਾਂਗੇ ਜਾ ਕੇ।
ਉਹ ਯਾਰ ਉਹਦਾ ਰੋਜ਼ ਗੱਲ ਕਦਰ ਆਪਾਂ।
ਭਾਈ, ਕਿਹੜਾ ਏਰੀਆ ਪੈ ਗਿਆ ਜੀ ਤੁਹਾਡਾ ਜੀ?
ਇਹ ਰਤਨ ਨਗਰ ਪੈ ਗਿਆ ਜੀ ਇਹ।
ਆ ਵੀ
ਸਿਮਰਨ ਦੇਖ ਸੀ, ਵੱਡਾ ਵਾਵਾ ਵੱਡਾ ਉਹ।
ਦੇਖ ਲਓ ਰਾਈ, ਦੇਖ ਲਓ, ਮਿੰਟ ਆ ਗਏ ਸੀ।
ਓਏ ਇੱਕ ਮਿੰਟ ਬਾਹਰ ਆਇਆ ਯਾਰ, ਫੜਿਆ ਤੇ ਹੱਥ ਤੇ ਉਹ ਇਧਰੋਂ ਦੀ ਲੱਗੇ ਦੇਖਦਾ ਜੀ ਨਹੀਂ ਹੈਗਾ, ਫਿਰ ਇੱਕ ਹੋਰ ਆਪਾਂ ਜੋਰ ਲਾ ਲਈਏ, ਦੇਖ ਤਾਂ।
ਹੈਲੋ,
ਕੋਈ ਗੱਲ ਨਹੀਂ, ਸਰਚ ਕਰਾਂਗੇ ਆਪਾਂ,
ਆਹ ਲੱਭ ਗਿਆ, ਫੜ ਲਿਆ, ਫੜ ਲਿਆ, ਫੜ ਲਿਆ ਚਾਚਾ, ਫੜ ਲਿਆ, ਫੜ ਲਿਆ,
ਉਹ ਦੇਖ
ਸਰਚ ਕਰਾਂਗੇ ਰਾਜੀ ਆਪਾਂ, ਕੋਈ ਚੱਕਰ ਕੋਈ ਨਹੀਂ।
ਫੜ ਲਿਆ, ਫੜ ਲਿਆ।
ਤੇ ਪ੍ਰਜਾਤੀ ਹੈ, ਸਿਰਫ ਇੰਨਾ ਵੱਡਾ ਹੀ ਹੁੰਦਾ ਹੁੰਦਾ।
ਇਹਦੀਆਂ ਵਾਈਟ ਲਾਈਨਾਂ ਹੈਗੀਆਂ, ਦੇਖੋ ਇਹਦੀਆਂ।
ਦੇਖੋ,
ਹਾਂ, ਵਾਈਟ ਲਾਈਨਾਂ, ਹਾਂ, ਉੱਪਰ ਵਾਈਟ ਲਾਈਨਾਂ ਇਹਦੇ ਉੱਤੇ।
ਆਹ ਦੇਖ ਲਿਆ, ਫੜ ਲਿਆ, ਤੈਨੂੰ ਵੀਡੀਓ ਭੇਜ ਦਿੰਨੇ ਆ।
ਤੁਹਾਨੂੰ ਐਡਵਾਂਸ ਦੱਸਤਾ ਸੀ ਪਹਿਲਾਂ ਵੀ ਸੱਪ ਇਸੇ ਰੰਗ ਦਾ ਹੈ।
ਲਵਲੀ, ਥੋੜੀ ਵੀਡੀਓ ਬਣਾ ਕੇ ਭੇਜ ਬਾ ਚਾਚੇ ਨੂੰ।
ਵੀਰੇ, ਇਹਦੇ ਫੋਕਸ ਰੱਖੋ ਕਰਾਂਗੇ ਜੀ।
ਉਹ ਦਿਖਾਓ ਮੜੀ ਵਾਈਟ ਲਾਈਨਾਂ ਦੀਆਂ।
ਵੀਡੀਓ ਬਣਾ ਲੈ ਲੈਣਾ
ਕਿਹਨੂੰ, ਕਿਹੜੇ ਚਾਚੇ ਨੂੰ ਭੇਜੇ? ਡੈਡੀ ਨੂੰ?
ਤੇ ਹਾਂ।
ਹਾਂ, ਡੈਡੀ ਨੂੰ ਭੇਜ ਦੇਣਾ।
ਇਹ ਧਰ ਦੋ ਵੀਰੇ, ਪਰੇ ਧਰ ਦੋ, ਤਾਂ ਕੋਈ ਚੱਕਰ, ਧਰ ਦੋ ਪਰੇ।
ਲੱਭ ਲਿਆ ਮੋਹਿਤ ਨੂੰ ਤਾਂ ਨਹੀਂ ਲੱਭ ਲਿਆ।
ਚਾਚਾ ਭੇਜਦਾ।
ਵੀਰੇ, ਉਹ ਡੱਬਾ ਚੱਕ ਲਿਓ ਜੀ, ਉਹ ਡੱਬਾ ਦੇ ਦਿਓ।
ਇਹ ਇੰਨਾ ਕੁ ਜਾਈਏ ਜੀ, ਉਹ ਕਹਿੰਦੇ ਵੱਡਾ ਸੀਗਾ ਜੀ।
ਨਹੀਂ, ਇੰਨਾ ਵੱਡਾ ਹੀ ਹੁੰਦਾ ਜੀ ਇਹ, ਸਾਡੇ ਘਰਾਂ 'ਚ ਮਿਲਦਾ ਹੁੰਦਾ, ਕਾਮਨ ਜੀ ਗੱਲ ਹੈ ਇਹ।
ਅੱਛਾ ਜੀ।
ਹੈ ਜੀ। ਦੇਖੋ ਜੀ, ਆਪਣੀ ਪ੍ਰਿੰਟ ਹੁੰਦੀ, ਦੇਖੀਏ ਪ੍ਰਿੰਟ ਇੱਕ ਆ ਪੈਕ ਕਰ ਰਹੇ ਹਾਂ ਆਪਾਂ। ਇੱਕ ਪ੍ਰਿੰਟ ਹੁੰਦੀ ਆ ਆਪਾਂ ਨੂੰ, ਜੇ ਉਹ ਵੀ ਵਾਈਟ ਕਰ ਜੇ ਨਾ ਆਪਾਂ ਨੂੰ, ਉਹ ਵੀ ਅੱਠ ਘੰਟੇ ਚਾਰ ਘੰਟੇ ਵਾਸਤੇ ਪਾ ਦਈਏ।
ਯਾਰ ਉਹ ਕਹਿੰਦੀ ਲੈਂਥ ਨਾ ਉਹਦੀ ਬਹੁਤ ਵੱਡੀ, ਕਹਿੰਦੇ ਲੈਂਥ ਨਾ ਬਹੁਤ ਵੱਡੀ ਸੀ ਉਹਦੀ।
ਹੈ ਜੀ। ਇੱਕ ਮਿੰਟ, ਕੱਟ ਦਿਓ ਵੀਡੀਓ ਜੀ, ਕੱਟ ਦਿਓ। ਲੋ ਜੀ, ਆਪਾਂ ਫੜਿਆ ਸੀ ਰਾਤੀ ਇੱਕ ਸਨੇਕ। ਇਹ ਹੈਗਾ ਜੀ ਕਾਮਨ ਉਲਫ ਸਨੇਕ ਹੈ ਜੀ। ਇਹ ਕੱਪੜਾ ਤਾਂ ਪਾਇਆ ਪਿਆ ਜੀ, ਤੇ ਰਾਤ ਨੂੰ ਲੱਗਦੀ ਹੈ ਠੰਡ ਜੀ ਇਹਨੂੰ। ਠੀਕ ਹੈ ਜੀ। ਆਹ ਵੜਿਆ ਪਿਆ ਜੀ ਵਿੱਚ ਹੀ ਇਹਦੇ। ਠੀਕ ਹੈ। ਇਹ ਸਾਡੇ ਨੌਨ ਪੋਇਜ਼ਨਸ ਹੁੰਦਾ, ਸਾਡੇ ਘਰਾਂ 'ਚ ਮਿਲ ਜਾਂਦਾ ਆਮ। ਠੀਕ ਹੈ ਜੀ। ਤੇ ਹੁਣ ਆਪਾਂ ਨੂੰ ਰਿਲੀਜ਼ ਕਰ ਦਾਂਗੇ ਇਹਨੂੰ।
ਨਹੀਂ ਆਉਂਦਾ ਹੈਗਾ। ਇਹ ਰਾਤੀ ਬਹੁਤ ਅਸੀਂ ਮੁਸ਼ਕਲ ਨਾਲ ਫੜਿਆ ਜੀ ਇਹ, ਤੇ ਇਹ ਟਹਿਲ 'ਚ ਵੜਿਆ ਪਿਆ ਸੀ ਜੀ ਇਹ। ਤੇ ਉਹ ਠੰਡ ਕਰਕੇ ਵੀ ਥੋੜਾ ਔਖਾ ਹੋ ਰਿਹਾ ਇਹਨਾਂ ਨੂੰ। ਤੇ ਸਾਡੇ ਕਾਮਨ ਸਾਡੇ ਘਰਾਂ 'ਚ ਮਿਲ ਜਾਂਦੇ, ਇਹ ਕਾਮਨ ਉਰਫ ਸਨੇਕ ਹੈ ਜੀ ਇਹ, ਹੁੰਦਾ ਤੇ ਨੋਨ ਪੋਇਜ਼ਨਸ ਹੈ ਜੀ ਇਹ। ਤੇ ਇਹ ਜਾ ਰਿਹਾ ਆਪਣੇ ਪਰਿਆਵਰਨ ਦੇ ਵਿੱਚ, ਇਹ ਜਾ ਕੇ ਪੱਤਿਆਂ ਪੁੱਤਿਆਂ ਜਾ ਕੇ ਸਹਾਰਾ ਲੈ ਲਏਗਾ ਇਸ ਚੀਜ਼ ਦਾ ਜੀ। ਬਾਕੀ ਜੀਵਨ ਆਪਣਾ ਉਰੇ ਬਤੀਤ ਕਰੇਗਾ ਜੀ ਇਹ। ਓਕੇ ਜੀ।